ਇਸ ਟਾਈਮ ਤੇ ਅਸੀਂ ਖਨੌਰੀ ਬਾਰਡਰ ਤੇ ਖੜੇ ਆਂ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ, ਜਿਹੜੇ ਅਹ, ਮੋਰਚੇ ਹੈ ਤੇਰਾਂ ਫਰਵਰੀ ਤੋਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਰਤਨਪੁਰਾ ਬਾਰਡਰ ਤੇ ਲੱਗੇ ਹੋਏ ਆ ਕਿਸਾਨਾਂ ਦੀਆਂ ਹੱਕੀ ਮੰਗੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਦੇ ਵਾਸਤੇ। ਸੋ ਤੁਸੀਂ ਦੇਖਿਆ ਛੱਬੀ ਨਵੰਬਰ ਤੋਂ ਲੈ ਕੇ ਸੂਬਾ ਪ੍ਰਧਾਨ ਬੀਕੇਯੂ ਏਕਤਾ ਸਿੱਧੂਪੁਰ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵੱਡੇ ਲੀਡਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਉਹ ਮਰਨ ਵਰਤ ਤੇ ਬੈਠੇ ਨੇ। ਅੱਜ ਦਸਵਾਂ ਦਿਨ ਹੋ ਗਿਆ ਉਹਨਾਂ ਦਾ ਮਰਨ ਵਰਤ ਚੱਲ ਰਿਹਾ ਹੈ। ਜਦੋਂ ਭਾਰਤ ਦੀਆਂ ਸਰਕਾਰਾਂ ਜਿਹੜੀਆਂ ਦੁਬਾਰਾ ਫਿਰ ਹੱਲਾ ਬੋਲ ਜਿਹੜਾ ਆਪਦੀ ਤਿਆਰੀ ਕਰ ਰਹੀਆਂ ਵੀ ਇਹਨਾਂ ਮੋਰਚਿਆਂ ਨੂੰ ਕਿਸ ਢੰਗ ਦੇ ਨਾਲ ਅਸੀਂ ਪੱਟਣਾ ਹੈ। ਕੱਲ ਤੁਸੀਂ ਦੇਖਿਆ ਹੈ ਵੀ ਬਾਰਡਰ ਤੋਂ, ਖਨੌਰੀ ਬਾਰਡਰ ਤੋਂ ਅੱਗੇ ਖੁਰਪੇ ਲੈ ਕੇ, ਡਾਂਗਾ ਲੈ ਕੇ ਦੋ ਸੌ ਡੇਢ ਸੌ ਬੰਦਾ ਜਿਹੜਾ ਹਰਿਆਣਾ ਪੁਲਿਸ ਦਾ ਪੁਲਿਸ ਦਾ ਅੱਗੇ ਵਧਿਆ ਸਫਾਈ ਕਰਨ ਦੇ ਬਹਾਨੇ। ਤੇ ਇਧਰੋਂ ਸਾਡੀ ਅਹ, ਜਥੇਬੰਦੀ ਬੀਕੇਯੂ ਏਕਤਾ ਸਿੱਧੂਪੁਰ ਦੇ ਜੋ ਵੀ ਕਿਸਾਨ ਜੁੜੇ ਹੋਏ ਆ ਪਿੱਛੇ ਪਿੰਡਾਂ ਦੇ ਵਿੱਚ, ਜਿਵੇਂ ਜਿਵੇਂ ਆਪਣੇ ਕੰਮਾਂ ਦੇ ਵਿੱਚੋਂ ਵਿਹਲੇ ਹੋ ਰਹੇ ਆ, ਮੋਰਚੇ ਵੱਲ ਵਧ ਰਹੇ ਆ। ਅੱਜ ਸਾਡਾ ਫਾਜ਼ਿਲਕੇ ਜ਼ਿਲ੍ਹੇ ਦਾ ਫਾਜ਼ਿਲਕਾ ਬਲਾਕ ਦੋ ਵੱਡੇ ਟਰਾਲੇ ਲੈ ਕੇ ਆ ਸਾਰੇ ਕਿਸਾਨ ਖੜੇ ਨੇ, ਇਹ ਮੋਰਚੇ ਦੇ ਵਿੱਚ ਪਹੁੰਚ ਚੁੱਕੇ ਆ। ਪੰਜਾਬ ਦੇ ਕੋਨੇ-ਕੋਨੇ ਤੋਂ ਸਾਡੇ ਕਿਸਾਨ ਸਾਡੀ ਜਥੇਬੰਦੀ ਬੀਕੇਯੂ ਸਿੱਧੂਪੁਰ ਦੇ ਨਾਲ ਜੁੜੇ ਹੋਏ ਪਹੁੰਚ ਰਹੇ ਆ, ਵੱਡੇ ਜੱਥੇ ਪਹੁੰਚ ਰਹੇ ਆ। ਔਰ ਅਸੀਂ ਬੇਨਤੀ ਕਰਾਂਗੇ ਹੋਰ ਕਿਸਾਨਾਂ ਨੂੰ ਜਿਹੜੇ ਵੇਟ ਕਰ ਰਹੇ ਹਲੇ, ਉਡੀਕ ਕਰ ਰਹੇ ਆ ਵੀ ਕੋਈ ਜਿਹੜਾ ਸਮਾਂ ਅੱਗੇ ਹੋਰ ਆਇਆ ਉਦੋਂ ਜਾਵਾਂਗੇ। ਭਰਾਵੋ, ਸਮਾਂ ਆ ਚੁੱਕਿਆ ਹੈ, ਇਦੂੰ ਉਤਲਾ ਅਗਲਾ ਸਮਾਂ ਨਹੀਂ ਕੋਈ ਆਉਣਾ। ਅੱਜ ਦਸਵਾਂ ਦਿਨ ਹੋ ਗਿਆ, ਸਵਾਏ ਪਾਣੀ ਦੀ ਘੁੱਟ ਤੋਂ ਸਰਦਾਰ ਡੱਲੇਵਾਲ ਸਾਹਿਬ ਦੇ ਅੰਦਰ ਇੱਕ ਨਾ ਦਾਣੇ ਦਾ ਅਨਾਜ ਦਾ ਨਹੀਂ ਗਿਆਗਾ। ਉਹਨਾਂ ਵਾਸਤੇ ਐਨਰਜੀ, ਉਹਨਾਂ ਵਾਸਤੇ ਜਿਹੜਾ ਆਧਾਰ ਆ ਉਹ ਇਹੀ ਹੈ ਕਿ ਆਪਾਂ ਪੰਜਾਬ ਦੇ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ ਘਰ ਘਰ ਦੇ ਵਿੱਚੋਂ ਕਿਸਾਨ ਨਿਕਲ ਕੇ ਆਈਏ, ਜਿਹੜੀਆਂ ਸਾਡੀਆਂ ਨਸਲਾਂ ਤੇ ਫਸਲਾਂ ਦੀ ਲੜਾਈ ਹੈ ਇਹਨੂੰ ਕਾਮਯਾਬ ਕਰੀਏ, ਐਮਐਸਪੀ ਤੇ ਲੀਗਲ ਗਰੰਟੀ ਲੈ ਲਈਏ। ਫਿਰ ਜਿਹੜਾ ਸਾਡਾ ਹੈਗਾ ਵੀ ਪੌਣ ਪਾਣੀ ਗੰਧਲਾ, ਧਰਤੀ ਹੇਠਲਾ ਪਾਣੀ ਮੁੱਕ ਰਿਹਾ ਹੈ, ਇਹ ਸਾਰੀਆਂ ਚੀਜ਼ਾਂ ਦੇ ਮਸਲੇ ਲਈ ਮਸਲਾ ਇੱਕੋ ਹੈ, ਝੋਨੇ ਤੇ ਕਣਕ ਦੇ ਫਸਲੀ ਚੱਕਰ ਦੇ ਵਿੱਚੋਂ ਨਿਕਲਣ ਵਾਸਤੇ ਐਮਐਸਪੀ ਤੇ ਲੀਗਲ ਗਰੰਟੀ। ਆਓ ਸਾਰਾ ਪੰਜਾਬ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ ਨਿਕਲ ਕੇ ਹਰ ਘਰ ਦੇ ਵਿੱਚੋਂ ਕਿਸਾਨ, ਨੌਜਵਾਨ, ਸਾਡੀਆਂ ਮਾਤਾ, ਸਾਡੀਆਂ ਭੈਣਾਂ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰੀਏ। ਔਰ ਧੰਨਵਾਦ ਕਰਦੇ ਹਾਂ ਸਾਡੇ ਫਾਜ਼ਿਲਕਾ ਜ਼ਿਲ੍ਹੇ ਦੇ ਫਾਜ਼ਿਲਕਾ ਬਲਾਕ ਦੇ ਕਿਸਾਨਾਂ ਦਾ ਜਿਹੜੇ ਦੋ ਵੱਡੇ ਟਰਾਲੇ ਲੈ ਕੇ ਅੱਜ
ਇੱਕ ਪ੍ਰਧਾਨ ਜੀ, ਅੱਜ ਚਾਲੀ ਪੰਜਾਹ ਗੱਡੀਆਂ ਦਾ ਨੌਜਵਾਨਾਂ ਦਾ ਕਾਫਲਾ ਆਇਆ ਤੇ ਇੱਕ ਕੁਝ ਬਿਜਲੀ ਨਾਲ ਸੰਬੰਧਿਤ ਜਥੇਬੰਦੀਆਂ, ਉਹਨਾਂ ਬਾਰੇ ਵੀ ਦੱਸੋ।
ਬਿਲਕੁਲ, ਹਰ ਰੋਜ਼ ਨਵਾਂ ਸਹਿਯੋਗ ਮਿਲ ਰਿਹਾ ਹੈ। ਸਾਡੀਆਂ ਅਹ, ਜਿਹੜੀਆਂ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਦੇ ਨਾਲ ਸੰਬੰਧਿਤ ਮੁਲਾਜ਼ਮ ਜਥੇਬੰਦੀਆਂ, ਉਹਨਾਂ ਚੋਂ ਇੱਕ ਵੱਡੀ ਜਥੇਬੰਦੀਆਂ ਦਾ ਕਾਫਲਾ ਅੱਜ ਇਸ ਮੋਰਚੇ ਦੇ ਵਿੱਚ ਸਮਰਥਨ ਦੇਣ ਆਇਆ ਹੈ। ਸਾਡਾ ਬੀਕੇਯੂ ਏਕਤਾ ਸਿੱਧੂਪੁਰ ਯੂਥ ਦਾ ਇੱਕ ਜੱਥਾ ਚਾਲੀ ਪੰਤਾਲੀ ਗੱਡੀਆਂ ਦੇ ਨਾਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਮਹਾਨ ਧਰਤੀ ਤੋਂ ਆਇਆ ਹੈ। ਹਰ ਰੋਜ਼ ਨਵੇਂ ਜੱਥੇ ਇੱਥੇ ਪ੍ਰਧਾਨ ਜੀ ਨੂੰ, ਇਸ ਮੋਰਚੇ ਨੂੰ ਸਮਰਥਨ ਦੇਣ ਲਈ ਆ ਰਹੇ ਹੈ। ਹਰ ਇੱਕ ਦਾ ਫਰਜ਼ ਬਣਦਾ, ਆਓ ਇਸ ਮੋਰਚੇ ਨੂੰ ਕਾਮਯਾਬ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।